ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ YouTube channel ਤੇ। ਅੱਜ ਦੀ ਵੀਡੀਓ ਖਾਸ ਜਗਰਾਓਂ ਸ਼ਹਿਰ ਤੋਂ ਹੋਣ ਜਾ ਰਹੀ ਹੈ ਜੀ। ਇੱਥੇ fouji ਵੀਰ ਨੇ ਬੱਤੀ ਆਈਟਮਾਂ ਦੀ ਦੇਸੀ ਪੰਜੀਰੀ ਤਿਆਰ ਕੀਤੀ ਆ। ਮਿਲਾਵਟ ਕੱਢਣ ਵਾਲੇ ਨੂੰ ਪੰਜ ਹਜ਼ਾਰ ਰੁਪਏ ਇਨਾਮ ਹੈ ਜੀ। ਹਰ ਤਰ੍ਹਾਂ ਦੀ ਬਿਮਾਰੀ ਤੋਂ ਛੁਟਕਾਰਾ ਪਾਉਣ ਲਈ ਵਧੀਆ ਦੇਸੀ ਪੰਜੀਰੀ ਤਿਆਰ ਕੀਤੀ ਹੋਈ ਆ। ਆਲ ਡਿਫੈਂਸ ਪਰਸਨ ਲਈ ਦਸ ਪਰਸੈਂਟ ਛੂਟ ਹੈ ਅਤੇ ਆਲ ਲੋਕੇਸ਼ਨ ਡਿਲੀਵਰੀ ਹੋ ਜਾਏਗੀ। ਬੇਸ਼ੱਕ ਕੋਈ ਵੀਰ ਅਦਰ ਕੰਟਰੀ ਬੈਠਾ, ਉੱਥੇ ਵੀ ਡਿਲੀਵਰੀ ਹੋ ਜਾਏਗੀ। ਤੁਸੀਂ ਵੀ ਇੱਕ ਵਾਰ ਜ਼ਰੂਰ ਖਾ ਕੇ ਵੇਖੋ ਜੀ, ਸਪੋਰਟ ਕਰੋ ਵੀਰ ਨੂੰ। fouji ਵੀਰਾਂ ਲਈ, ਆਲ ਡਿਫੈਂਸ ਪਰਸਨ ਜੋ ਵੀ ਆ, ਉਹਨਾਂ ਲਈ ਦਸ ਪਰਸੈਂਟ ਛੂਟ ਹੈ ਅਤੇ ਮਿਲਾਵਟ ਦੱਸਣ ਵਾਲੇ ਨੂੰ ਪੰਜ ਹਜ਼ਾਰ ਰੁਪਏ ਇਨਾਮ ਹੈ। ਬੱਤੀ ਆਈਟਮਾਂ ਦੀ ਘਰ ਦੀ ਦੇਸੀ ਛੋਲਿਆਂ ਤੋਂ ਤਿਆਰ ਕੀਤੀ ਹੋਈ ਪੰਜੀਰੀ ਹੈ ਜੀ। ਖਾਸ ਜਗਰਾਓਂ ਸ਼ਹਿਰ fouji ਵੀਰ ਨੇ ਤਿਆਰ ਕੀਤੀ ਹੈ। ਜੋ ਵੀਰ ਮੰਗਵਾਉਣਾ ਚਾਹੁੰਦਾ, ਵੀਰ ਦੇ ਦੋਨੋਂ ਨੰਬਰ ਉੱਪਰ ਸਕਰੀਨ ਦੇ ਉੱਪਰ ਦਿੱਤੇ ਹੋਏ ਆ ਜੀ। ਇਹਨਾਂ 'ਤੇ ਸੰਪਰਕ ਕਰਕੇ ਵੀਰ ਨਾਲ ਗੱਲਬਾਤ ਕਰ ਸਕਦੇ ਹੋ ਅਤੇ ਆਪਣੇ ਘਰ ਮੰਗਵਾ ਸਕਦੇ ਹੋ। ਇਸੇ ਤਰ੍ਹਾਂ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਨਾਲ। ਧੰਨਵਾਦ ਜੀ।